ਇਹ ਗੱਲਾਂ ਬਸ ਆਪਣੇ ਪੱਲੇ ਬੰਨ੍ਹ ਲਓ, ਹਮੇਸ਼ਾ ਜਵਾਨ ਤੇ ਤੰਦਰੁਸਤ ਹੀ ਰਹੋਗੇ। ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਸਿਰ ਵਿੱਚ ਦਰਦ ਹੋ ਰਿਹਾ ਤਾਂ ਲੌਂਗਾਂ ਨੂੰ ਤਵੇ ਉੱਪਰ ਰੱਖ ਕੇ ਸੇਕ ਲਓ, ਇਸ ਦਾ ਧੂੰਆਂ ਸੁੰਘਣ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਦੋ, ਜੇਕਰ ਦੰਦਾਂ ਦੀ ਹਰ ਸਮੱਸਿਆ ਤੋਂ ਬਚੇ ਰਹਿਣਾ ਚਾਹੁੰਦੇ ਹੋ ਤਾਂ ਇੱਕ ਅਖਰੋਟ ਦੀ ਗਿਰੀ ਲੈ ਕੇ ਉਸ ਨੂੰ ਪੀਸ ਕੇ ਕੋਲਗੇਟ ਉੱਪਰ ਲਗਾ ਕੇ ਦੰਦਾਂ ਦੰਦਾਂ ਉੱਪਰ ਰਗੜ ਲਓ, ਇਸ ਨਾਲ ਦੰਦਾਂ ਦੀ ਹਰ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤਿੰਨ, ਜੇਕਰ ਤੁਹਾਡੀ ਉਮਰ ਤੀਹ ਸਾਲ ਤੋਂ ਉੱਪਰ ਦੀ ਹੈ ਤਾਂ ਖੀਰੇ ਦਾ ਰਸ ਜ਼ਰੂਰ ਆਪਣੇ ਚਿਹਰੇ ਉੱਪਰ ਲਗਾ ਲਿਆ ਕਰੋ। ਨੰਬਰ ਚਾਰ, ਜੇਕਰ ਖਾਂਸੀ ਦੀ ਸਮੱਸਿਆ ਰਹਿੰਦੀ ਹੈ ਤਾਂ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਰੋਜ਼ਾਨਾ ਚਬਾ ਚਬਾ ਲੈਣ ਨਾਲ ਲਾਭ ਮਿਲਦਾ ਹੈ। ਨੰਬਰ ਪੰਜ, ਜੇਕਰ ਚਿਹਰੇ ਉੱਪਰ ਕਾਲਾਪਣ ਆ ਗਿਆ ਹੋਵੇ ਤਾਂ ਇੱਕ ਚਮਚ ਦਹੀਂ ਵਿੱਚ ਅੱਧਾ ਚਮਚ ਮਲੱਠੀ ਪਾਊਡਰ ਲੈ ਕੇ ਉਸ ਨੂੰ ਤਿਆਰ ਕਰਕੇ ਆਪਣੇ ਚਿਹਰੇ ਤੇ ਵੀਹ ਮਿੰਟ ਲਈ ਲਗਾ ਲਓ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰਕੇ ਇਸ ਨੂੰ ਸਾਫ਼ ਪਾਣੀ ਨਾਲ ਧੋ ਲਓ, ਲਾਭ ਮਿਲੇਗਾ। ਨੰਬਰ ਛੇ, ਜੇਕਰ ਤੁਸੀਂ ਆਪਣੀਆਂ ਪਲਕਾਂ ਨੂੰ ਲੰਮਾ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਹਲਕਾ ਜਿਹਾ ਰੋਜ਼ਾਨਾ ਐਲੋਵੇਰਾ ਜੈਲ ਅਰੰਡੀ ਦੇ ਤੇਲ ਵਿੱਚ ਮਿਲਾ ਕੇ ਲਗਾ ਲਓ, ਇਸ ਨਾਲ ਪਲਕਾਂ ਲੰਮੀਆਂ ਹੋਣ ਲੱਗ ਜਾਣਗੀਆਂ। ਨੰਬਰ ਸੱਤ, ਦਿਲ ਦੇ ਮਰੀਜ਼ ਨੂੰ ਸੇਬ ਦਾ ਮੁਰੱਬਾ ਖਾਣ ਨਾਲ ਬਹੁਤ ਲਾਭ ਮਿਲਦਾ। ਜਿਸ ਘਰ ਵਿੱਚ ਸ਼ਹਿਦ ਦੀ ਮੱਖੀ ਆਪਣਾ ਛੱਤਾ ਬਣਾ ਲੈਂਦੀ ਹੈ, ਉਸ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ ਅੱਠ, ਜੇਕਰ ਤੁਸੀਂ ਗਿੱਲੇ ਸਿਰ ਉੱਪਰ ਮੁਲਤਾਨੀ ਮਿੱਟੀ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਕਦੇ ਵੀ ਸਫੈਦ ਨਹੀਂ ਹੋਣਗੇ। ਨੰਬਰ ਨੌ, ਜੇਕਰ ਤੁਸੀਂ ਰੋਜ਼ਾਨਾ ਦੋ ਚਮਚ ਸੌਂਫ ਤੇ ਦੋ ਬਦਾਮ ਦਾ ਸੇਵਨ ਰਾਤ ਦੇ ਸਮੇਂ ਕਰਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਵੇਗੀ, ਕੁਝ ਹੀ ਦਿਨਾਂ ਵਿੱਚ ਤੁਹਾਨੂੰ ਚੰਗਾ ਰਿਜ਼ਲਟ ਮਿਲੇਗਾ। ਨੰਬਰ ਦਸ, ਕਮਰ ਦਰਦ ਵਾਲੇ ਵਿਅਕਤੀ ਨੂੰ ਫਰਸ਼ ਤੇ ਸੌਣਾ ਚਾਹੀਦਾ, ਇਸ ਨਾਲ ਉਸ ਨੂੰ ਨੀਂਦ ਵੀ ਚੰਗੀ ਆਵੇਗੀ, ਨਾਲ ਹੀ ਕਮਰ ਦਰਦ ਤੋਂ ਵੀ ਆਰਾਮ ਮਿਲੇਗਾ। ਨੰਬਰ ਗਿਆਰਾਂ, ਜੇਕਰ ਅਚਾਨਕ ਪੇਟ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਕੋਸੇ ਪਾਣੀ ਵਿੱਚ ਨਮਕ ਮਿਲਾ ਕੇ ਪੀ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਬਾਰਾਂ, ਗਾਜਰ ਚੁਕੰਦਰ ਦਾ ਜੂਸ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ, ਨਾਲ ਹੀ ਖੂਨ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ ਤੇ ਨਾਲ ਹੀ ਚਿਹਰੇ ਤੇ ਵੀ ਚਮਕ ਆਉਂਦੀ ਹੈ। ਨੰਬਰ ਤੇਰਾਂ, ਜੇਕਰ ਤੁਸੀਂ ਦੁੱਧ ਵਿੱਚ ਮਖਾਣੇ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੇ ਅਨੇਕਾਂ ਹੀ ਦਰਦ ਦੂਰ ਹੋ ਜਾਂਦੇ ਹਨ। ਨੰਬਰ ਚੌਦਾਂ, ਨਾਰੀਅਲ ਦਾ ਸੇਵਨ ਕਰਨਾ ਤੁਸੀਂ ਆਪਣੇ ਪਤਲੇ ਸਰੀਰ ਨੂੰ ਸਹੀ ਕਰ ਸਕਦੇ ਹੋ, ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਆਪਣੇ ਸਰੀਰ ਦੀ ਖੂਬਸੂਰਤੀ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਕੁਝ ਅੰਜੀਰ ਖਾਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ ਸੋਲਾਂ, ਪਾਲਕ, ਬੈਂਗਣ ਅਤੇ ਅਜਿਹੇ ਫਲਾਂ ਦਾ ਸੇਵਨ ਕਰੋ ਜਿਨ੍ਹਾਂ ਵਿੱਚ ਰਸ ਨਹੀਂ ਹੁੰਦਾ, ਜਿਵੇਂ ਕਿ ਕੇਲਾ, ਅਮਰੂਦ, ਗਾਜਰ ਆਦਿ। ਇਹਨਾਂ ਨਾਲ ਤੁਹਾਡਾ ਵਧਿਆ ਹੋਇਆ ਬੀਪੀ ਨਾਰਮਲ ਹੋ ਜਾਵੇਗਾ। ਨੰਬਰ ਸਤਾਰਾਂ, ਹਲਦੀ, ਨਮਕ ਅਤੇ ਸਰ੍ਹੋਂ ਦਾ ਤੇਲ ਮਿਕਸ ਕਰਕੇ ਇੱਕ ਪੇਸਟ ਤਿਆਰ ਕਰ ਲਓ। ਇਸ ਨੂੰ ਆਪਣੇ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਰਗੜ ਲਓ। ਇਸ ਨਾਲ ਦੰਦਾਂ ਦੀ ਜੋ ਚਮਕ ਆਵੇਗੀ, ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਅਠਾਰਾਂ, ਪਾਣੀ ਪੀਣ ਤੋਂ ਬਾਅਦ ਜੇਕਰ ਤੁਸੀਂ ਕੁਝ ਸਮਾਂ ਤੁਰ ਲੈਂਦੇ ਹੋ ਤਾਂ ਇਸ ਨਾਲ ਬੁਢਾਪੇ ਤੱਕ ਵੀ ਤੁਹਾਡੇ ਗੋਡਿਆਂ ਵਿੱਚ ਦਰਦ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਉੱਨੀ, ਸਵੇਰੇ ਨਾਸ਼ਤੇ ਤੋਂ ਬਾਅਦ ਇੱਕ ਇਲਾਇਚੀ ਖਾਣ ਨਾਲ ਕਦੇ ਵੀ ਸਾਹ ਫੁੱਲਣ ਦੀ ਸਮੱਸਿਆ ਨਹੀਂ ਹੁੰਦੀ। ਰਾਤ ਨੂੰ ਦੋ ਇਲਾਇਚੀਆਂ ਖਾਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ।
ਨੰਬਰ ਵੀਹ, ਭਿੱਜੀ ਹੋਈ ਕਿਸ਼ਮਿਸ਼ ਖਾਣ ਨਾਲ ਕਬਜ਼, ਗੈਸ ਅਤੇ ਆਇਰਨ ਦੀ ਕਮੀ ਬਹੁਤ ਜਲਦੀ ਨਾਲ ਪੂਰੀ ਹੋ ਜਾਂਦੀ ਹੈ। ਨੰਬਰ ਇੱਕੀ, ਜੇਕਰ ਤੁਸੀਂ ਖਾਣੇ ਨੂੰ ਉਬਲੇ ਗਰਮ ਪਾਣੀ ਵਿੱਚ ਢੱਕ ਕੇ ਰੱਖ ਦਿੰਦੇ ਹੋ ਤਾਂ ਇਸ ਨਾਲ ਖਾਣਾ ਆਸਾਨੀ ਨਾਲ ਗਰਮ ਤੇ ਤਾਜ਼ਾ ਹੀ ਲੱਗਦਾ ਹੈ, ਕਿਉਂਕਿ ਜਦੋਂ ਅਸੀਂ ਖਾਣੇ ਨੂੰ ਗੈਸ ਤੇ ਦੁਬਾਰਾ ਗਰਮ ਕਰਕੇ ਖਾਂਦੇ ਹਾਂ ਤਾਂ ਇਸ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਬਾਈ, ਜਦੋਂ ਵੀ ਤੁਸੀਂ ਮੇਥੀ ਦਾ ਆਟਾ ਗੁੰਨਦੇ ਹੋ ਤਾਂ ਉਸ ਵਿੱਚ ਬੇਸਣ ਜਾਂ ਸੂਜੀ ਮਿਕਸ ਕਰੋ, ਇਸ ਨਾਲ ਰੋਟੀ ਬਹੁਤ ਹੀ ਸਵਾਦ ਤੇ ਕੁਰਕਰੀ ਬਣੇਗੀ। ਨੰਬਰ ਤੇਈ, ਜੇਕਰ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਸਫ਼ਰ ਕਰ ਲੈਂਦੇ ਹੋ ਤਾਂ ਇਸ ਨਾਲ ਦਿਲ, ਤੁਹਾਡਾ ਦਿਮਾਗ ਦੋਨੋਂ ਸਿਹਤਮੰਦ ਰਹਿੰਦੇ ਹਨ। ਨੰਬਰ ਚੌਵੀ, ਜੇਕਰ ਤੁਸੀਂ ਭੁੱਖ ਨੂੰ ਰੋਕ ਕੇ ਰੱਖਦੇ ਹੋ ਤਾਂ ਇਸ ਨਾਲ ਤੁਹਾਨੂੰ ਚੱਕਰ ਆਉਣਾ, ਬਦਹਜ਼ਮੀ ਅਤੇ ਹੋਰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਤੁਸੀਂ ਕਈ ਬਿਮਾਰੀਆਂ ਦੇ ਸ਼ਿਕਾਰ ਹੋਣ ਲੱਗ ਜਾਂਦੇ ਹੋ। ਇਸ ਲਈ ਜਦੋਂ ਵੀ ਭੁੱਖ ਲੱਗੇ ਕੁਝ ਨਾ ਕੁਝ ਜ਼ਰੂਰ ਖਾਓ। ਨੰਬਰ ਪੱਚੀ, ਜਿਹੜੇ ਲੋਕ ਖਾਣਾ ਖਾਣ ਤੋਂ ਬਾਅਦ ਪਾਣੀ ਪੀਂਦੇ ਨੇ ਉਹਨਾਂ ਦਾ ਸਰੀਰ ਮੋਟਾ ਹੋਣ ਲੱਗ ਜਾਂਦਾ। ਜਿਹੜੇ ਲੋਕ ਮੁਸਕਰਾਉਂਦੇ ਨੇ ਉਹ ਹੱਸਣ ਵਾਲੇ ਲੋਕਾਂ ਨਾਲੋਂ ਜ਼ਿਆਦਾ ਚੰਗੇ ਹੁੰਦੇ ਹਨ। ਨੰਬਰ ਛੱਬੀ, ਜੇਕਰ ਤੁਹਾਨੂੰ ਪੀਲੀਏ ਦੀ ਸਮੱਸਿਆ ਜਾਂ ਪੇਟ ਨਾਲ ਕੋਈ ਵੀ ਸਮੱਸਿਆ ਰਹਿੰਦੀ ਹੈ ਤਾਂ ਕਦੇ ਵੀ ਦੁੱਧ ਦਾ ਸੇਵਨ ਨਾ ਕਰੋ, ਇਸ ਨਾਲ ਤੁਸੀਂ ਜਲਦੀ ਠੀਕ ਹੋ ਜਾਵੋਗੇ। ਨੰਬਰ ਸਤਾਈ, ਜੇਕਰ ਬੀਪੀ ਹਾਈ ਹੋ ਜਾਵੇ ਤੇ ਕੋਈ ਦਵਾਈ ਨਾ ਹੋਵੇ ਤਾਂ ਤੁਸੀਂ ਪੈਰਾਂ ਪਰ ਬੈਠ ਕੇ ਇੱਕ ਗਲਾਸ ਪਾਣੀ ਦਾ ਹੌਲੀ-ਹੌਲੀ ਕਰਕੇ ਪੀ ਲਓ, ਇਸ ਨਾਲ ਤਿੰਨ ਮਿੰਟ ਵਿੱਚ ਤੁਹਾਡਾ ਬੀਪੀ ਸਹੀ ਹੋ ਜਾਵੇਗਾ। ਨੰਬਰ ਅਠਾਈ, ਬੀਪੀ ਹਾਈ ਹੋਏ ਤਾਂ ਤੁਸੀਂ ਦਹੀਂ ਵੀ ਖਾ ਸਕਦੇ ਹੋ ਜਾਂ ਠੰਡੀ ਲੱਸੀ ਪੀਣ ਨਾਲ ਵੀ ਆਰਾਮ ਮਿਲ ਸਕਦਾ ਹੈ। ਨੰਬਰ ਉਨੱਤੀ, ਆਲੂ ਨੂੰ ਕਦੇ ਵੀ ਫਰਿੱਜ ਵਿੱਚ ਰੱਖ ਕੇ ਇਸਤੇਮਾਲ ਨਾ ਕਰੋ, ਇਸ ਵਿੱਚੋਂ ਪਦਾਰਥ ਫਰਿੱਜ ਵਿੱਚ ਰੱਖਣ ਨਾਲ ਜ਼ਹਿਰੀਲੇ ਬਣ ਜਾਂਦੇ ਨੇ ਜੋ ਸਾਡੇ ਸਰੀਰ ਦਾ ਨੁਕਸਾਨ ਹੀ ਕਰਦੇ ਹਨ। ਨੰਬਰ ਤੀਹ, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਤਾਂ ਜੀਰਾ ਪੀਸ ਕੇ ਸ਼ਹਿਦ ਦੇ ਨਾਲ ਚੱਟ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਇਕੱਤੀ, ਜੇਕਰ ਤੁਸੀਂ ਸਵੇਰੇ ਉੱਠਦੇ ਹੀ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਖਾਜ ਖੁਜਲੀ ਦੀ ਸਮੱਸਿਆ ਕਦੇ ਵੀ ਨਹੀਂ ਰਹੇਗੀ। ਨੰਬਰ ਬੱਤੀ, ਜੇਕਰ ਸੁਣਾਈ ਘੱਟ ਦੇ ਰਿਹਾ ਤਾਂ ਜੈਤੂਨ ਦਾ ਤੇਲ ਲੈ ਕੇ ਆਪਣੇ ਕੰਨ ਵਿੱਚ ਫੇਰ ਲਓ, ਇਸ ਨਾਲ ਸਹੀ ਤਰੀਕੇ ਨਾਲ ਸੁਣਾਈ ਦੇਣ ਲੱਗ ਜਾਵੇਗਾ। ਨੰਬਰ ਤੇਤੀ, ਜੇਕਰ ਤੁਸੀਂ ਆਪਣੇ ਮੈਦੇ ਨੂੰ ਸਹੀ ਰੱਖਣਾ ਚਾਹੁੰਦੇ ਹੋ ਤਾਂ ਪਿਆਜ਼ ਉੱਪਰ ਨਿੰਬੂ ਦਾ ਰਸ ਲਗਾ ਕੇ ਖਾਣਾ ਸ਼ੁਰੂ ਕਰ ਦੇਵੋ, ਇਸ ਦਾ ਸੇਵਨ ਦੁਪਹਿਰ ਦੇ ਸਮੇਂ ਕਰੋ। ਨੰਬਰ ਚੌਂਤੀ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਗੱਠ ਹੋਵੇ ਤਾਂ ਤੁਸੀਂ ਥੋੜ੍ਹਾ ਜਿਹਾ ਹਰਾ ਧਨੀਆ, ਥੋੜ੍ਹਾ ਜਿਹਾ ਪੁਦੀਨਾ ਤੇ ਇੱਕ ਇੰਚ ਕੱਚੀ ਹਲਦੀ ਤੇ ਦਸ ਕੜੀ ਪੱਤੇ ਨੂੰ ਪਾਣੀ ਵਿੱਚ ਮਿਕਸ ਕਰਕੇ ਜੂਸ ਬਣਾ ਲਓ। ਅੱਧਾ ਗਲਾਸ ਜੂਸ ਦਾ ਬਣਾ ਕੇ ਵੀਹ ਤੋਂ ਪੱਚੀ ਦਿਨ ਤੱਕ ਇਸ ਜੂਸ ਦਾ ਸੇਵਨ ਕਰੋ, ਗੰਠ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਐਲੋਵੇਰਾ ਜੈਲ ਲਗਾ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਮੱਛਰ ਨਹੀਂ ਕੱਟੇਗਾ। ਨੰਬਰ ਛੱਤੀ, ਜੇਕਰ ਤੁਸੀਂ ਕਿਸੇ ਜਗ੍ਹਾ ਤੇ ਭੰਡਾਰੇ ਤੇ ਨਮਕ ਦਾ ਦਾਨ ਕਰ ਦਿੰਦੇ ਹੋ ਤਾਂ ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ।
ਨੰਬਰ ਸੈਂਤੀ, ਕਦੇ ਵੀ ਕਿਸੇ ਨੂੰ ਸ਼ਰਾਬ ਪੀਣ ਲਈ ਨਾ ਦੇਵੋ। ਇਸ ਨਾਲ ਜਿੰਨੀ ਸ਼ਰਾਬ ਤੁਸੀਂ ਕਿਸੇ ਨੂੰ ਦੇਵੋਗੇ, ਉਸ ਤੋਂ ਸੱਤ ਗੁਣਾ ਸ਼ਰਾਬ ਤੁਹਾਡਾ ਪਿੱਛਾ ਨਹੀਂ ਛੱਡੇਗੀ, ਘਰ ਦੀ ਬਰਬਾਦੀ ਦਾ ਕਾਰਨ ਬਣੇਗੀ। ਨੰਬਰ ਅਠੱਤੀ, ਗਾਜਰ ਦੇ ਜੂਸ ਵਿੱਚ ਜੇਕਰ ਤੁਸੀਂ ਸ਼ਹਿਦ ਤੇ ਕਾਲਾ ਨਮਕ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਘੱਟ ਹੋਈ ਰੌਸ਼ਨੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਉਨਤਾਲੀ, ਚੁਕੰਦਰ ਵਿੱਚ ਆਇਰਨ ਦੀ ਮਾਤਰਾ ਕਾਫੀ ਪਾਈ ਜਾਂਦੀ ਹੈ, ਇਸ ਲਈ ਇਸ ਦਾ ਸੇਵਨ ਸਲਾਦ ਜਾਂ ਜੂਸ ਦੇ ਰੂਪ ਵਿੱਚ ਜ਼ਰੂਰ ਕਰੋ, ਇਸ ਨਾਲ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਹਨ। ਨੰਬਰ ਚਾਲੀ, ਮੂਲੀ ਦੇ ਨਾਲ ਕਦੇ ਵੀ ਸੰਤਰਾ, ਖੀਰਾ, ਚਾਹ, ਕਰੇਲਾ ਇਹਨਾਂ ਦਾ ਸੇਵਨ ਭੁੱਲ ਕੇ ਵੀ ਨਾ ਕਰੋ, ਤੁਹਾਡੇ ਸਰੀਰ ਅੰਦਰ ਜ਼ਹਿਰ ਦਾ ਕੰਮ ਕਰ ਸਕਦੇ ਹਨ। ਨੰਬਰ ਇਕਤਾਲੀ, ਸਵੇਰ ਦੇ ਸਮੇਂ ਜੇਕਰ ਤੁਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਚੱਖ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਗੁਰਦੇ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਬਿਆਲੀ, ਜਿਹੜੇ ਲੋਕ ਰੋਜ਼ਾਨਾ ਕੋਸਾ ਪਾਣੀ ਹੀ ਪੀਂਦੇ ਨੇ, ਉਹਨਾਂ ਨੂੰ ਦਿਮਾਗ ਅਤੇ ਦਿਲ ਦੇ ਖਤਰੇ ਘੱਟ ਹੁੰਦੇ ਨੇ ਤੇ ਉਹ ਸਰੀਰ ਪੱਖੋਂ ਵੀ ਤੰਦਰੁਸਤ ਰਹਿੰਦੇ। ਨੰਬਰ ਤਰਤਾਲੀ, ਜੇਕਰ ਸਰਦੀ ਦੇ ਮੌਸਮ ਕਾਰਨ ਤੁਹਾਡੀ ਹੱਥਾਂ ਦੀ ਚਮੜੀ ਢਿੱਲੀ ਹੋ ਗਈ ਹੈ ਤਾਂ ਤੁਸੀਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਨਾਰੀਅਲ ਤੇਲ ਲੈ ਕੇ ਆਪਣੇ ਹੱਥਾਂ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ ਚੁਤਾਲੀ, ਜੇਕਰ ਤੁਹਾਨੂੰ ਰਸਤੇ ਵਿੱਚ ਕੋਈ ਵੀ ਇਨਸਾਨ ਐਵੇਂ ਦਾ ਦਿਖੇ ਕਿ ਉਸ ਕੋਲ ਕੱਪੜੇ ਨਾ ਹੋਣ ਤਾਂ ਉਸ ਨੂੰ ਕੱਪੜੇ ਜ਼ਰੂਰ ਦਾਨ ਕਰੋ, ਇਸ ਨਾਲ ਤੁਹਾਨੂੰ ਬਹੁਤ ਪੁੰਨ ਲੱਗੇਗਾ। ਨੰਬਰ ਪੰਤਾਲੀ, ਪਿਆਜ਼ ਦਾ ਰਸ ਅਤੇ ਲਸਣ ਦਾ ਰਸ ਗਰਮ ਕਰਕੇ ਦਾਦ ਵਾਲੀ ਜਗ੍ਹਾ ਤੇ ਲਗਾਉਣ ਨਾਲ ਦਾਦ ਤੋਂ ਆਰਾਮ ਮਿਲਦਾ ਤੇ ਨਾਲ ਹੀ ਦਾਗ ਵੀ ਨਹੀਂ ਪੈਂਦੇ। ਨੰਬਰ ਛਿਆਲੀ, ਜਿਨ੍ਹਾਂ ਲੋਕਾਂ ਨੂੰ ਦੁੱਧ ਪੀਣਾ ਬਿਲਕੁਲ ਵੀ ਪਸੰਦ ਨਹੀਂ, ਉਹਨਾਂ ਲਈ ਪੱਤਾ ਗੋਭੀ ਇੱਕ ਬਹੁਤ ਹੀ ਵਧੀਆ ਸਰੋਤ ਆ। ਇਸ ਵਿੱਚ ਦੁੱਧ ਜਿੰਨਾ ਹੀ ਕੈਲਸ਼ੀਅਮ ਪਾਇਆ ਜਾਂਦਾ ਹੈ। ਨੰਬਰ ਸੰਤਾਲੀ, ਜਿਹੜੇ ਲੋਕ ਸਵੇਰ ਦਾ ਨਾਸ਼ਤਾ ਨਹੀਂ ਕਰਦੇ, ਉਹਨਾਂ ਦੇ ਦਿਮਾਗ ਦੀ ਕੰਮ ਕਰਨ ਦੀ ਸ਼ਕਤੀ ਘੱਟ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਸਰੀਰ ਵੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ ਅਠਤਾਲੀ, ਗੋਲ ਗੱਪੇ ਜਿੰਨੇ ਖਾਣ ਵਿੱਚ ਸਵਾਦ ਲੱਗਦੇ ਨੇ, ਉਨੇ ਹੀ ਇਹ ਸਾਡੇ ਸਰੀਰ ਨੂੰ ਲਾਭ ਦਿੰਦੇ ਨੇ। ਇਹਨਾਂ ਨੂੰ ਖਾਣ ਨਾਲ ਬਲੱਡ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਤੇ ਨਾਲ ਹੀ ਮੂੰਹ ਦੇ ਛਾਲੇ ਵੀ ਠੀਕ ਹੋ ਜਾਂਦੇ ਹਨ। ਨੰਬਰ ਉਣੰਜਾ, ਦਿਨ ਵਿੱਚ ਜੇਕਰ ਤੁਸੀਂ ਇੱਕ ਵਾਰ ਦਹੀਂ ਦਾ ਉੱਪਰ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਤੁਹਾਡੇ ਲੀਵਰ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ। ਨੰਬਰ ਪੰਜਾਹ, ਸਰਦੀਆਂ ਦੇ ਮੌਸਮ ਵਿੱਚ ਬੱਚਿਆਂ ਦੀ ਸਰੀਰ ਦੀ ਮਾਲਿਸ਼ ਤਿਲ ਦੇ ਤੇਲ ਨਾਲ ਹੀ ਕਰਨੀ ਚਾਹੀਦੀ ਹੈ। ਬੱਚਿਆਂ ਦੇ ਸਰੀਰ ਨੂੰ ਸਹੀ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।